ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੇ ਚੈਨਲ ਪੰਜਾਬੀ ਸਟੋਰੀ ਮਿਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਆਓ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਭਾਗ, ਜੋ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ ਚੌਦਵਾਂ। ਆਓ ਆਪਾਂ ਸ਼ੁਰੂ ਕਰੀਏ। ਗੁਰੀ ਆਪਣੇ ਕਮਰੇ 'ਚ ਆਇਆ, ਦਰਵਾਜ਼ਾ ਬੰਦ ਕਰਕੇ ਆ ਕੇ ਨਿਤਿਕਾ ਦੇ ਕੋਲ ਬੈਠ ਗਿਆ। ਫਿਰ ਕੋਲ ਹੀ ਟੇਬਲ ਤੇ ਰੋਟੀ ਟੱਕੀ ਦੇਖ ਕੇ ਕਹਿਣ ਲੱਗਾ, ਨਿਤਿਕਾ, ਤੁਸੀਂ ਰੋਟੀ ਨਹੀਂ ਖਾਧੀ ਹਲੇ ਤੱਕ? ਨਿਤਿਕਾ ਨੇ ਨਾ ਵਿੱਚ ਸਿਰ ਹਿਲਾਇਆ ਤਾਂ ਗੁਰੀ ਕਹਿਣ ਲੱਗਾ, ਚਲੋ ਫਿਰ ਇੱਧਰ ਨੂੰ ਹੋ ਕੇ ਬੈਠੋ, ਨਾਲੇ ਆਪਣਾ ਘੁੰਡ ਚੱਕ ਲਓ, ਕੋਈ ਨਹੀਂ ਹੈਗਾ ਹੁਣ ਇੱਥੇ, ਅੱਜ ਮੈਂ ਆਪਣੇ ਹੱਥਾਂ ਨਾਲ ਤੁਹਾਨੂੰ ਰੋਟੀ ਖਵਾਉਂਗਾ। ਨਿਤਿਕਾ, ਜੀ ਨਹੀਂ, ਘੁੰਡ ਘਰ ਵਾਲਾ ਚੁੱਕਦਾ ਹੁੰਦਾ ਆ, ਤੁਹਾਨੂੰ ਇੰਨਾ ਵੀ ਨਹੀਂ ਪਤਾ? ਗੁਰੀ, ਅੱਛਾ ਜੀ, ਲਿਆਓ ਫਿਰ ਮੈਂ ਚੱਕ ਦੇਣਾ ਆ। ਨਿਤਿਕਾ, ਰੁਕੋ, ਪਹਿਲਾਂ ਹੀ ਦੱਸੋ ਮੈਨੂੰ ਮੇਰੀ ਮੂੰਹ ਦਿਖਾਈ 'ਚ ਕੀ ਮਿਲੇਗਾ? ਗੁਰੀ, ਲੈ ਆਹ ਕੀ ਗੱਲ ਹੋਈ, ਜੇ ਇਦਾਂ ਦੀ ਕੋਈ ਗੱਲ ਸੀ ਮੈਨੂੰ ਪਹਿਲਾਂ ਦੱਸਣਾ ਸੀ ਨਾ, ਮੈਂ ਕੁਝ ਨਾ ਕੁਝ ਇੰਤਜ਼ਾਮ ਕਰਕੇ ਆਉਂਦਾ। ਨਿਤਿਕਾ, ਉਹ ਸਭ ਮੈਨੂੰ ਨਹੀਂ ਪਤਾ, ਜੇ ਘੁੰਡ ਚੱਕਣਾ ਈ ਤਾਂ ਮੂੰਹ ਦਿਖਾਈ ਵੀ ਦੇਣੀ ਪਊ, ਨਹੀਂ ਨਾ ਮੈਂ ਆਪ ਰੋਟੀ ਖਾਣੀ ਆ, ਨਾ ਤੁਹਾਨੂੰ ਖਾਣ ਦੇਣੀ ਆ। ਗੁਰੀ, ਮੇਰੇ ਕੋਲ ਇੱਕ ਚੀਜ਼ ਤਾਂ ਹੈ, ਪਤਾ ਨਹੀਂ ਤੁਹਾਨੂੰ ਪਸੰਦ ਵੀ ਆਵੇਗੀ ਜਾਂ ਨਹੀਂ। ਨਿਤਿਕਾ, ਕਿਉਂ ਨਹੀਂ ਪਸੰਦ ਆਊ, ਜਲਦੀ ਦਿਖਾਓ ਕੀ ਆ, ਜੇ ਮੈਨੂੰ ਪਸੰਦ ਆਈ ਤਾਂ ਫਿਰ ਜਲਦੀ ਨਾਲ ਮੇਰੇ ਘੁੰਡ ਚੁੱਕੋ, ਮੈਨੂੰ ਬਹੁਤ ਗਰਮੀ ਲੱਗ ਰਹੀ ਆ। ਗੁਰੀ ਨੇ ਡਰਦੇ ਡਰਦੇ ਨੇ ਜੇਬ ਚੋਂ ਇੱਕ ਕਾਗਜ਼ ਕੱਢ ਕੇ ਉਸਦੇ ਹੱਥ ਤੇ ਰੱਖਦਿਆਂ ਕਹਿਣ ਲੱਗਾ, ਪਲੀਜ਼ ਮਜ਼ਾਕ ਨਾ ਉਡਾਉਣਾ, ਮੈਂ ਪਹਿਲੀ ਵਾਰ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਆ। ਨਿਤਿਕਾ ਨੇ ਕਾਗਜ਼ ਖੋਲ੍ਹਿਆ ਤੇ ਪੜ੍ਹਨਾ ਸ਼ੁਰੂ ਕੀਤਾ। ਜਿਵੇਂ ਜਿਵੇਂ ਉਹ ਪੜ੍ਹਦੀ ਗਈ ਉਸਦੇ ਚਿਹਰੇ ਤੇ ਖੁਸ਼ੀ ਆਉਂਦੀ ਗਈ। ਸਾਰਾ ਪੜ੍ਹਨ ਤੋਂ ਬਾਅਦ ਨਿਤਿਕਾ ਹੱਸਦੇ ਹੋਏ ਕਹਿਣ ਲੱਗੀ, Gurjeet ji, I love you too, ਹੁਣ ਤੁਸੀਂ ਮੇਰਾ ਘੁੰਡ ਚੱਕ ਸਕਦੇ ਹੋ। ਜਦ ਗੁਰੀ ਨੇ ਉਸਦਾ ਘੁੰਡ ਚੁੱਕਿਆ ਤਾਂ ਨਿਤਿਕਾ ਨੂੰ ਸ਼ਰਮਾਉਂਦੀ ਨੇ ਸਿਰ ਹੇਠਾਂ ਨੂੰ ਕਰ ਲਿਆ। ਉਸ ਦਾ ਮੂੰਹ ਠੋਡੀ ਤੋਂ ਉਤਾਂਹ ਨੂੰ ਚੁੱਕਦੇ ਹੋਏ ਗੁਰੀ ਕਹਿਣ ਲੱਗਾ, ਯਾਰ ਮਸਾਂ ਮਸਾਂ ਤਾਂ ਇਹ ਭਾਗਾਂ ਵਾਲਾ ਦਿਨ ਆਇਆ ਏ, ਆਪਣੇ ਸੋਹਣੇ ਮਹਿਬੂਬ ਦੇ ਹੁਸਨ ਦਾ ਦੀਦਾਰ ਤਾਂ ਕਰ ਲੈਣ ਦਿਓ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਰੱਬ ਨੇ ਮੇਰੇ ਲੇਖਾਂ 'ਚ ਇਸ ਹੁਸਨਾ ਦੀ ਪਰੀ ਦਾ ਉਮਰਾਂ ਦਾ ਸਾਥ ਲਿਖਿਆ ਆ। ਨਿਤਿਕਾ, ਉਹ ਸਭ ਲਈ ਆਪਣੇ ਕੋਲ ਪੂਰੀ ਰਾਤ ਪਈ ਹੈ ਜੀ, ਇਹ ਸਭ ਬਾਅਦ 'ਚ ਕਰ ਲੈਣਾ, ਪਹਿਲਾਂ ਮੈਨੂੰ ਕੁਝ ਖਵਾ ਦਿਓ, ਬਹੁਤ ਭੁੱਖ ਲੱਗੀ ਆ। ਗੁਰੀ, ਆਓ ਫਿਰ, ਮੈਂ ਤਾਂ ਪਹਿਲਾਂ ਹੀ ਆਉਂਦੇ ਨੇ ਪੁੱਛਿਆ ਸੀ। ਨਿਤਿਕਾ, ਤੁਸੀਂ ਇੱਕ ਮਿੰਟ ਬੈਠੋ, ਮੈਂ ਕੱਪੜੇ ਬਦਲ ਲਵਾਂ। ਗੁਰੀ, ਠੀਕ ਆ ਜੀ, ਜਾਓ। ਕੁਝ ਦੇਰ ਬਾਅਦ ਨਿਤਿਕਾ ਕੱਪੜੇ ਬਦਲ ਕੇ ਆ ਗਈ। ਉਸ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਵਾਹ ਜੀ ਵਾਹ, ਹੁਣ ਲੱਗ ਰਹੇ ਹੋ ਨਾ ਪੂਰੀ ਅੰਗਰੇਜ਼ਨ ਮੇਮ, ਆਓ ਬੈਠੋ ਖਾਣਾ ਸ਼ੁਰੂ ਕਰੀਏ। ਫਿਰ ਉਹ ਦੋਵੇਂ ਬੈਠ ਕੇ ਇੱਕ ਦੂਜੇ ਨੂੰ ਖਾਣਾ ਖਵਾਉਣ ਲੱਗੇ। ਰੋਟੀ ਖਾਣ ਤੋਂ ਬਾਅਦ ਨਿਤਿਕਾ ਹੱਸਦੇ ਹੋਏ ਕਹਿਣ ਲੱਗੀ, ਤੁਹਾਡੀਆਂ ਗਲਤੀਆਂ ਪਤਾ ਕਿੰਨੀਆਂ ਨੇ ਲਿਖਣੇ 'ਚ? ਗੁਰੀ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਹੱਸਿਓ ਨਾ, ਤੁਸੀਂ ਫਿਰ ਵੀ ਹੱਸ ਰਹੇ ਹੋ। ਨਿਤਿਕਾ ਉਸ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗੀ, ਪਤੀ ਦੇਵ ਜੀ, ਮੈਂ ਤੁਹਾਡੇ ਤੇ ਹੱਸ ਨਹੀਂ ਰਹੀ, ਮੈਂ ਤਾਂ ਤੁਹਾਡੇ ਸ਼ਬਦਾਂ ਤੇ ਹੱਸ ਰਹੀ ਹਾਂ। ਆ ਦੇਖੋ, ਕੁਝ ਸ਼ਬਦ ਤਾਂ ਸਹੀ ਤਰ੍ਹਾਂ ਜੁੜ ਵੀ ਨਹੀਂ ਰਹੇ, ਪਰ ਜੋ ਤੁਸੀਂ ਕਹਿਣਾ ਚਾਹੁੰਦੇ ਸੀ ਉਹ ਮੈਂ ਸਮਝ ਗਈ ਹਾਂ।
ਹੁਣ ਬਾਕੀ ਦਾ ਸਭ ਕੁਝ ਮੈਂ ਸਿਖਾ ਦੇਵਾਂਗੀ। ਗੁਰੀ, ਹੁਣ ਦੁੱਧ ਵੀ ਪੀ ਲਓ, ਨਹੀਂ ਠੰਡਾ ਹੋ ਜਾਣਾ ਆ। ਨਿਤਿਕਾ, ਨਹੀਂ ਤੁਸੀਂ ਪੀਓ, ਨਾਲੇ ਤੁਹਾਨੂੰ ਪਤਾ ਆ ਮੈਂ ਦੁੱਧ ਨਹੀਂ ਪੀਂਦੀ। ਗੁਰੀ, ਥੋੜਾ ਜਿਹਾ ਤਾਂ ਪੀਣਾ ਪੈਣਾ ਆ, ਅੱਧਾ ਮੈਂ ਪੀਵਾਂਗਾ, ਅੱਧਾ ਤੁਸੀਂ, ਠੀਕ ਆ? ਫਿਰ ਅੱਧਾ ਦੁੱਧ ਪੀ ਕੇ ਬਾਕੀ ਦੁੱਧ ਗੁਰੀ ਨੇ ਨਿਤਿਕਾ ਨੂੰ ਦੇ ਦਿੱਤਾ। ਦੁੱਧ ਪੀਣ ਤੋਂ ਬਾਅਦ ਗੁਰੀ ਨਿਤਿਕਾ ਦੀ ਗੋਦ 'ਚ ਸਿਰ ਰੱਖ ਕੇ ਲੇਟ ਗਿਆ। ਦੋਵੇਂ ਕਿੰਨਾ ਚਿਰ ਇੱਕ ਦੂਜੇ ਨੂੰ ਨਿਹਾਰਦੇ ਰਹੇ। ਫਿਰ ਨਿਤਿਕਾ ਉਸ ਦਾ ਸਿਰ ਪਲੋਸਦੇ ਹੋਏ ਕਹਿਣ ਲੱਗੀ, ਹੁਣ ਸਾਰੀ ਰਾਤ ਤੁਸੀਂ ਮੈਨੂੰ ਤੱਕੀ ਹੀ ਜਾਓਗੇ ਜਾਂ ਜਾਂ ਕੋਈ ਗੱਲ ਵੀ ਕਰੋਗੇ? ਗੁਰੀ, ਕੀ ਗੱਲ ਕਰਾਂ ਜੀ, ਤੁਹਾਨੂੰ ਅੱਜ ਦੇਖਤਾ ਮੇਰੀ ਸੁੱਧ-ਬੁੱਧ ਹੀ ਖੋਈ ਪਈ ਆ। ਨਿਤਿਕਾ, ਅੱਛਾ ਜੀ, ਇੱਕ ਸਾਲ ਹੋ ਗਿਆ ਸਾਨੂੰ ਇਕੱਠਿਆਂ ਨੂੰ ਰਹਿੰਦਿਆਂ ਨੂੰ, ਤੁਹਾਡੀ ਅੱਜ ਤੱਕ ਤਾਂ ਮੈਨੂੰ ਦੇਖ ਕੇ ਕਦੇ ਸੁੱਧ-ਬੁੱਧ ਨਹੀਂ ਖੋਈ, ਫਿਰ ਅੱਜ ਕੀ ਹੋ ਗਿਆ? ਗੁਰੀ, ਮੈਨੂੰ ਨਹੀਂ ਸੀ ਪਤਾ ਤੁਸੀਂ ਵਿਆਹ ਵਾਲੇ ਜੋੜੇ 'ਚ ਤਿਆਰ ਹੋ ਕੇ ਇੰਨੇ ਸੋਹਣੇ ਲੱਗੋਗੇ। ਪਤਾ ਅੱਜ ਤੁਸੀਂ ਲਾਵਾਂ ਵੇਲੇ ਆ ਕੇ ਮੇਰੇ ਖੱਬੇ ਹੱਥ ਬੈਠੇ ਸੀ ਨਾ, ਤੁਹਾਨੂੰ ਦੇਖ ਕੇ ਉਸ ਟਾਈਮ ਤਾਂ ਮੈਨੂੰ ਕਿੰਨੀ ਖੁਸ਼ੀ ਹੋਈ ਸੀ, ਮੈਂ ਦੱਸ ਨਹੀਂ ਸਕਦਾ। ਮੈਂ ਰੱਬ ਅੱਗੇ ਹਮੇਸ਼ਾ ਇਹੀ ਅਰਦਾਸ ਕਰਦਾ ਸੀ ਕਿ ਜਦ ਵੀ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈਣ ਲਈ ਬੈਠਾਂ ਤਾਂ ਇਹੀ ਕੁੜੀ ਮੇਰੇ ਖੱਬੇ ਹੱਥ ਬੈਠੀ ਹੋਵੇ, ਤੇ ਦੇਖੋ ਅੱਜ ਉਸ ਸੱਚੇ ਰੱਬ ਨੇ ਮੇਰੀ ਸੁਣ ਹੀ ਲਈ। ਦੁਨੀਆ ਦੀ ਉਹ ਸਭ ਤੋਂ ਸੋਹਣੀ ਤੇ ਪਿਆਰੀ ਕੁੜੀ ਅੱਜ ਮੇਰੀਆਂ ਇਹਨਾਂ ਬਾਹਾਂ 'ਚ ਆ। ਹੋਰ ਮੈਨੂੰ ਸੱਚੇ ਰੱਬ ਤੋਂ ਕੁਝ ਨਹੀਂ ਚਾਹੀਦਾ, ਕਹਿ ਨਿਤਿਕਾ ਨੂੰ ਆਪਣੀਆਂ ਬਾਹਾਂ 'ਚ ਲੈ ਲਿਆ। ਉਸ ਤੋਂ ਬਾਅਦ ਗੁਰੀ ਨੇ ਉੱਠ ਕੇ ਲਾਈਟ ਬੰਦ ਕਰ ਦਿੱਤੀ। ਫਿਰ ਦੋ ਰੂਹਾਂ ਸਦਾ ਲਈ ਇੱਕ ਹੋ ਗਈਆਂ। ਸਵੇਰ ਹੋਈ ਤਾਂ ਬਾਹਰ ਪੈ ਰਹੇ ਰੌਲੇ ਕਾਰਨ ਨਿਤਿਕਾ ਦੀ ਅੱਖ ਖੁੱਲੀ ਤਾਂ ਉਸਨੇ ਦੇਖਿਆ ਗੁਰੀ ਉਸ ਨੂੰ ਘੁੱਟ ਕੇ ਜੱਫੀ ਪਾ ਕੇ ਪਿਆ ਸੀ। ਉਹ ਗੁਰੀ ਨੂੰ ਜਗਾਉਂਦਿਆਂ ਹੋਇਆਂ ਕਹਿਣ ਲੱਗੀ, ਗੁਰਜੀਤ ਜੀ ਉੱਠੋ। ਗੁਰੀ ਨੀਂਦ ਦੀ ਹਾਲਤ 'ਚ ਕਹਿਣ ਲੱਗਾ, ਯਾਰ ਸੌਣ ਦਿਓ ਨਾ, ਕਿੰਨੀ ਵਧੀਆ ਨੀਂਦ ਆ ਰਹੀ ਸੀ, ਪਲੀਜ਼ ਨਾ ਉਠਾਓ, ਤੁਸੀਂ ਵੀ ਸੋ ਜਾਓ, ਕਹਿ ਕੇ ਉਸ ਨੂੰ ਖਿੱਚ ਕੇ ਆਪਣੇ ਨਾਲ ਪਾਉਣ ਲੱਗਾ। ਨਿਤਿਕਾ, ਗੁਰਜੀਤ ਜੀ ਮੈਂ ਕਿਹਾ ਨਾ ਉੱਠੋ, ਬਹੁਤ ਰੌਲਾ ਪੈ ਰਿਹਾ ਏ, ਮੈਨੂੰ ਤਾਂ ਇੰਜ ਲੱਗਦਾ ਏ ਜਿਵੇਂ ਕੋਈ ਲੜ ਰਿਹਾ ਏ, ਕਹਿ ਕੇ ਉਸਦੀ ਚਾਦਰ ਖਿੱਚ ਕੇ ਉਸਦੇ ਉੱਤੋਂ ਲਾ ਦਿੱਤੀ। ਫਿਰ ਧੱਕੇ ਨਾਲ ਉਸ ਨੂੰ ਉਠਾ ਕੇ ਬਾਹਰ ਭੇਜ ਦਿੱਤਾ। ਉਹ ਅੱਖਾਂ ਮਲਦਾ ਬਾਹਰ ਆਇਆ ਤੇ ਕਹਿਣ ਲੱਗਾ, ਯਾਰ ਕੀ ਏ ਸਵੇਰੇ ਰੌਲਾ ਪਾਇਆ ਆ, ਬਾਪੂ ਕੌਣ ਆ ਇਹ? ਕੀ ਪਤਾ ਨਹੀਂ ਯਾਰ, ਖੁਦ ਨੂੰ ਨਿਤਿਕਾ ਦਾ ਭਰਾ ਦੱਸ ਰਿਹਾ ਏ, ਕਹਿ ਰਿਹਾ ਏ ਮੇਰੇ ਪਿਓ ਨੂੰ ਨਿਤਿਕਾ ਨੇ ਜਾਇਦਾਦ ਪਿੱਛੇ ਇੱਧਰ ਉੱਧਰ ਕਰਵਾ ਦਿੱਤਾ ਏ, ਕਿੰਨੇ ਦਿਨਾਂ ਦੀ ਉਸਦੀ ਕੋਈ ਖਬਰ ਵੀ ਨਹੀਂ। ਗੁਰੀ, ਗੱਲ ਸੁਣ ਬਈ, ਸਾਨੂੰ ਨਹੀਂ ਪਤਾ ਤੇਰਾ ਪਿਓ ਕਿੱਥੇ ਆ, ਨਾਲੇ ਤੇਰੇ ਪਿਓ ਦੀ ਬੈਠਣੀ ਜਿਹੜੇ ਲੋਕਾਂ ਨਾਲ ਸੀ ਨਾ, ਉਹਨਾਂ ਕੋਲ ਜਾ ਕੇ ਪਤਾ ਕਰ। ਫਿਰ ਸ਼ਰਮਾ ਜੀ ਆ ਕੇ ਕਹਿਣ ਲੱਗੇ, ਗੱਲ ਸੁਣ ਰਾਘਵ ਬੇਟਾ, ਸਾਨੂੰ ਸੱਚੀ ਨਹੀਂ ਪਤਾ ਤੇਰੇ ਪਾਪਾ ਕਿੱਥੇ ਨੇ। ਉਹ ਤਾਂ ਕੱਲ ਤੇਰੀ ਭੈਣ ਦੇ ਵਿਆਹ ਤੇ ਵੀ ਨਹੀਂ ਆਏ। ਇਸ ਗੱਲ ਤੇ ਰਾਘਵ ਭੜਕਦੇ ਹੋਏ ਆ ਕੇ ਸ਼ਰਮਾ ਜੀ ਨੂੰ ਗਿਰੇਵਾਨ ਤੋਂ ਫੜ ਕੇ ਕਹਿਣ ਲੱਗਾ, ਗੱਲ ਸੁਣ ਲਾ ਬੁੜਿਆ, ਮੈਂ ਸਭ ਜਾਣਦਾ ਆਂ, ਤੁਸੀਂ ਸਭ ਮਿਲੇ ਹੋਏ ਹੋ। ਮੈਂ ਵੀ ਆਪਣਾ ਹਿੱਸਾ ਲਏ ਬਗੈਰ ਤੁਹਾਨੂੰ ਸਭ ਨੂੰ ਛੱਡਣ ਵਾਲਾ ਨਹੀਂ। ਕੇਰ ਸਿੰਘ ਅੱਗੇ ਵਧਿਆ ਤੇ ਸ਼ਰਮਾ ਜੀ ਦਾ ਗਿਰੇਵਾਨ ਉਸ ਦੇ ਹੱਥੋਂ ਛੁਡਵਾਉਂਦੇ ਹੋਏ ਰਾਘਵ ਨੂੰ ਧੌਣ ਤੋਂ ਫੜ ਕੇ ਹਵਾ 'ਚ ਲਟਕਾ ਕੇ ਕਹਿਣ ਲੱਗਾ, ਗੱਲ ਸੁਣੋ ਕਾਕਾ ਜੀ, ਜੇ ਅਸੀਂ ਕੁਝ ਬੋਲ ਨਹੀਂ ਰਹੇ ਇਸ ਦਾ ਮਤਲਬ ਇਹ ਨਹੀਂ ਆ ਤੂੰ ਸਾਡੇ ਘਰ ਆ ਕੇ ਸਾਡੇ ਗੁਲਾਮੇ ਨੂੰ ਹੱਥ ਪਾਵੇਂ ਤੇ ਅਸੀਂ ਚੁੱਪਚਾਪ ਤਮਾਸ਼ਾ ਦੇਖਦੇ ਰਹਾਂਗੇ। ਤੇਰੇ ਪਿਓ ਨੂੰ ਸ਼ਾਇਦ ਤੈਨੂੰ ਬਜ਼ੁਰਗਾਂ ਨਾਲ ਗੱਲ ਕਰਨ ਦੀ ਅਕਲ ਨਹੀਂ ਦਿੱਤੀ। ਚੱਲ ਕੋਈ ਗੱਲ ਨਹੀਂ, ਅੱਜ ਉਹ ਮੈਂ ਦੇ ਦਿੰਨਾ ਆ। ਨਿਤਿਕਾ ਜਲਦੀ ਨਾਲ ਅੰਦਰੋਂ ਨਿਕਲ ਕੇ ਆਈ ਤੇ ਕਹਿਣ ਲੱਗੀ, ਨਹੀਂ ਬਾਪੂ ਜੀ, ਮਾਰਿਓ ਨਾ ਇਸ ਨੂੰ, ਚਾਹੇ ਇਹ ਜਿਵੇਂ ਦਾ ਵੀ ਆ, ਪਰ ਹੈ ਤਾਂ ਮੇਰਾ ਛੋਟਾ ਭਰਾ ਹੀ ਨਾ। ਕੇਰ ਸਿੰਘ ਨੇ ਉਸ ਨੂੰ ਛੱਡਦਿਆਂ ਕਹਿਣ ਲੱਗਾ, ਕਾਕਾ ਜੀ, ਭੈਣ ਦੇ ਸਹੁਰੇ ਘਰ ਆ ਕੇ ਕਦੇ ਉੱਚਾ ਨੀਵਾਂ ਨਹੀਂ ਬੋਲੀਦਾ, ਸਮਝ ਗਿਆ ਨਾ ਤੂੰ ਮੇਰੀ ਗੱਲ? ਰਾਘਵ ਬਿਨਾਂ ਕੁਝ ਬੋਲੇ ਗੁੱਸੇ ਨਾਲ ਉਹਨਾਂ ਵੱਲ ਦੇਖਦਾ ਰਿਹਾ। ਫਿਰ ਨਿਤਿਕਾ ਉਸਦੇ ਕੋਲ ਆ ਕੇ ਕਹਿਣ ਲੱਗੀ, ਹਾਂਜੀ ਵੀਰੇ, ਦੱਸੋ ਕੀ ਕਹਿਣਾ ਹੈ? ਜੋ ਵੀ ਗੱਲ ਕਰਨੀ ਹੈ ਨਾ ਮੇਰੇ ਨਾਲ ਕਰੋ। ਰਾਘਵ, ਗੱਲ ਕੀ ਕਰਨੀ ਹੈ ਤੇਰੇ ਨਾਲ? ਮੈਨੂੰ ਮੇਰਾ ਹਿੱਸਾ ਦੇਵੋ, ਮੈਂ ਜਾਵਾਂ। ਨਿਤਿਕਾ, ਉਹ ਤਾਂ ਤੁਸੀਂ ਆਪਣਾ ਹਿੱਸਾ ਲੈਣ ਆਏ ਹੋ, ਮੈਂ ਵੀ ਕਿਹਾ ਅੱਜ ਇੰਨੇ ਸਾਲਾਂ ਬਾਅਦ ਆਪਣੀ ਇਸ ਭੈਣ ਦੀ ਤੁਹਾਨੂੰ ਯਾਦ ਕਿਵੇਂ ਆ ਗਈ? ਮੈਨੂੰ ਇੱਕ ਗੱਲ ਦੱਸੋਗੇ, ਅੱਜ ਤੱਕ ਤੁਸੀਂ ਆਪਣੀ ਇਸ ਭੈਣ ਦੀ ਕਦੇ ਸੁੱਖ ਸਾਂਦ, ਰਾਜੀ ਖੁਸ਼ੀ ਜਾਣਨ ਦੀ ਕੋਸ਼ਿਸ਼ ਵੀ ਕੀਤੀ ਆ ਕਿ ਉਹ ਕਿਸ ਹਾਲ 'ਚ ਆ, ਜਿਉਂਦੀ ਵੀ ਆ ਜਾਂ ਨਹੀਂ? ਮੈਂ ਬਚਪਨ ਤੋਂ ਤੁਹਾਨੂੰ ਹਰ ਸਾਲ ਰੱਖੜੀ ਭੇਜਿਆ ਕਰਦੀ ਸੀ, ਪਰ ਤੁਹਾਡੇ ਵੱਲੋਂ ਅੱਜ ਤੱਕ ਕਦੇ ਇੱਕ ਵੀ ਜਵਾਬ ਨਹੀਂ ਆਇਆ। ਕਿਉਂ? ਤੈਨੂੰ ਪਤਾ ਹੀ ਆ ਇੱਕ ਭੈਣ ਨੂੰ ਕਿੰਨਾ ਮਾਣ ਹੁੰਦਾ ਹੈ ਆਪਣੇ ਭਰਾ ਤੇ। ਇਹ ਭਰਾ ਹੀ ਹੁੰਦਾ ਆ ਜੋ ਕੱਲ ਨੂੰ ਲੋੜ ਪੈਣ ਤੇ ਆਪਣੀ ਭੈਣ ਲਈ ਹਿਫਾਜ਼ਤ ਲਈ ਇੱਕ ਤਾਣ ਕੇ ਪਹਾੜ ਬਣ ਕੇ ਉਸਦੇ ਮੂਹਰੇ ਖੜ ਜਾਂਦਾ ਹੈ। ਪਰ ਤੂੰ ਕੀ ਕੀਤਾ? ਤੂੰ ਮੇਰੀਆਂ ਇੰਨੇ ਪਿਆਰ ਨਾਲ ਭੇਜੀਆਂ ਰੱਖੜੀਆਂ ਨੂੰ ਤੋੜ ਮਰੋੜ ਕੇ ਕੂੜੇ 'ਚ ਸੁੱਟਦਾ ਰਿਹਾ। ਮੈਂ ਕਮਲੀ ਹਮੇਸ਼ਾ ਤੇਰੇ ਜਵਾਬ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ, ਪਰ ਤੂੰ ਵੀ ਪਾਪਾ ਵਰਗਾ ਨਿਕਲਿਆ, ਪੈਸੇ ਦਾ ਭੁੱਖਾ ਲਾਲਚੀ ਇਨਸਾਨ, ਜਿਸ ਨੂੰ ਰਿਸ਼ਤਿਆਂ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ। ਖੈਰ ਚਲੋ ਛੱਡੋ, ਕੋਈ ਗੱਲ ਨਹੀਂ, ਬਾਕੀ ਗੱਲ ਆਪਾਂ ਬਹਿ ਕੇ ਕਰਾਂਗੇ। ਪਹਿਲੀ ਵਾਰ ਆਪਣੀ ਭੈਣ ਦੇ ਘਰ ਆਇਆ ਨਾ, ਆਜਾ ਰੋਟੀ ਖਾ ਕੇ ਉਸ ਦਾ ਹੱਥ ਫੜਦਿਆਂ ਕਹਿਣ ਲੱਗੀ। ਰਾਘਵ ਆਪਣਾ ਹੱਥ ਛੁਡਾ ਕੇ ਉਸ ਨੂੰ ਧੱਕਾ ਦੇਣ ਲੱਗਾ, ਹੱਥ ਛੱਡ ਮੇਰਾ, ਚਲਾਕ ਲੂੰਬੜੀਏ, ਆ ਭੋਲੀ ਜੀ ਸੂਰਤ ਬਣਾ ਕੇ ਸਾਰਾ ਕੁਝ ਇਕੱਲੇ ਹੀ ਡਕਾਰ ਗਈ। ਗੱਜਨ ਅੰਕਲ ਸਹੀ ਹੀ ਕਹਿੰਦਾ ਸੀ ਮੇਰੇ ਪਾਪਾ ਨੂੰ, ਸ਼ਾਇਦ ਤੂੰ ਹੀ ਕਿਤੇ ਗਾਇਬ ਕਰਵਾਇਆ ਆ। ਹੁਣ ਆਪਣੇ ਖਸਮ ਨਾਲ ਵਿਆਹ ਦੀਆਂ ਖੁਸ਼ੀਆਂ ਮਨਾ ਰਹੀ ਹੈ। ਮੈਨੂੰ ਤਾਂ ਬਸ ਮੇਰਾ ਹਿੱਸਾ ਚਾਹੀਦਾ ਆ, ਉਹ ਮੈਂ ਅੱਜ ਨਹੀਂ ਤਾਂ ਕੱਲ ਲੈ ਕੇ ਹੀ ਜਾਵਾਂਗਾ।
ਨਿਤਿਕਾ ਨੂੰ ਜਦ ਉਸਨੇ ਧੱਕਾ ਮਾਰਿਆ ਤਾਂ ਉਸ ਨੂੰ ਡਿੱਗਦੀ ਨੂੰ ਗੁਰੀ ਨੇ ਸੰਭਾਲ ਲਿਆ ਤੇ ਰਾਘਵ ਨੂੰ ਗਲੇ ਤੋਂ ਫੜ ਕੇ ਕਹਿਣ ਲੱਗਾ, ਸ਼ਰਮ ਕਰ ਲਾ ਭੋਰਾ, ਕਿੰਨੀ ਵੱਡੀ ਆ ਉਹ ਤੇਰੇ ਤੋਂ ਜਿਸ ਨੂੰ ਤੂੰ ਧੱਕੇ ਮਾਰਦਾ ਆ। ਨਾਲੇ ਮੈਂ ਤੇਰਾ ਜੀਜਾ ਆ ਪੁੱਤ, ਇਹ ਗੱਲ ਯਾਦ ਰੱਖੀਂ। ਅੱਗੇ ਤੋਂ ਦੁਬਾਰਾ ਜੇ ਕਦੇ ਤੂੰ ਇਹੋ ਜਿਹੀ ਹਰਕਤ ਕੀਤੀ ਆ ਨਾ, ਜਿਉਂਦੇ ਨੂੰ ਧਰਤੀ 'ਚ ਕੱਢ ਦੂੰ। ਚੱਲ ਨਿਕਲ ਹੁਣ ਘਰੋਂ। ਸਾਲੇ ਨੇ ਸਵੇਰੇ ਸਵੇਰੇ ਦਿਮਾਗ ਖਰਾਬ ਕੀਤਾ ਆ। ਫਿਰ ਗੁਰੀ ਨੇ ਧੱਕੇ ਨਾਲ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਉਹ ਗੇਟ ਲਗਾ ਕੇ ਵਾਪਸ ਆਇਆ ਤਾਂ ਨਿਤਿਕਾ ਰੋਣ ਹੱਕਾ ਮੂੰਹ ਕਰੀ ਖੜੀ ਸੀ। ਗੁਰੀ ਨੇ ਆ ਕੇ ਇਸ ਨੂੰ ਬਾਹਾਂ 'ਚ ਲੈਂਦਿਆਂ ਕਹਿਣ ਲੱਗਾ, ਲੈ ਦੱਸ, ਤੁਸੀਂ ਕਿਉਂ ਐਵੇਂ ਸਵੇਰੇ ਸਵੇਰੇ ਇੰਨੀ ਸੋਹਣੀ ਸ਼ਕਲ ਖਰਾਬ ਕੀਤੀ ਆ? ਓਏ ਉਹ ਤਾਂ ਪਾਗਲ ਆ, ਉਸ ਨੂੰ ਸ਼ਾਇਦ ਕਿਸੇ ਨੇ ਰਿਸ਼ਤਿਆਂ ਦੀ ਅਹਿਮੀਅਤ ਬਾਰੇ ਦੱਸਿਆ ਹੀ ਨਹੀਂ। ਉਸ ਨੂੰ ਕੀ ਪਤਾ ਰਿਸ਼ਤੇ ਕੀ ਹੁੰਦੇ ਨੇ, ਪਰਿਵਾਰ ਕੀ ਹੁੰਦਾ ਆ। ਜਿਸ ਦਿਨ ਉਸ ਨੂੰ ਇਹ ਗੱਲ ਸਮਝ ਆ ਗਈ ਨਾ, ਉਸਨੇ ਆਪੇ ਸਹੀ ਰਾਹ ਤੇ ਮੁੜ ਆਉਣਾ ਏ। ਫਿਰ ਸ਼ਰਮਾ ਜੀ ਕਹਿਣ ਲੱਗੇ, ਸਰਦਾਰ ਸਾਹਿਬ, ਮੇਰੀ ਇੱਕ ਬੇਨਤੀ ਸੀ। ਮੈਂ ਕੱਲ ਪਰਸੋਂ ਨੂੰ ਵਾਪਸ ਜਾ ਰਿਹਾ ਹਾਂ। ਮੈਂ ਸੋਚਦਾ ਸੀ ਜੇ ਦੋਵੇਂ ਬੱਚੇ ਵੀ ਮੇਰੇ ਕੋਲ ਕੁਝ ਦਿਨ ਉੱਥੇ ਰਹਿਣ ਲਈ ਆ ਜਾਣ ਤੇ ਨਾਲੇ ਇਹ ਘੁੰਮ ਫਿਰ ਲੈਣਗੇ, ਨਾਲੇ ਮੇਰਾ ਵੀ ਕੁਝ ਦਿਨ ਜੀ ਲੱਗਿਆ ਰਹੂ। ਕੇਹਰ ਸਿੰਘ ਕਹਿਣ ਲੱਗਾ, ਸ਼ਰਮਾ ਜੀ, ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਤੁਸੀਂ ਫਿਕਰ ਹੀ ਨਾ ਕਰੋ, ਦੋਵੇਂ ਬੱਚੇ ਤੁਹਾਡੇ ਕੋਲ ਆ ਜਾਣਗੇ। ਹੁਣ ਤੁਸੀਂ ਅੰਦਰ ਜਾਓ ਤੇ ਆਰਾਮ ਕਰੋ। ਦਿਆਲੋ, ਤੂੰ ਵੀ ਜਲਦੀ ਨਾਲ ਮੈਨੂੰ ਦੋ ਰੋਟੀਆਂ ਲਾ ਦੇ, ਮੈਂ ਸ਼ਹਿਰ ਜਾਣ ਤੋਂ ਲੇਟ ਹੋ ਜਾਣਾ ਹੈ। ਦਿਆਲ ਕੌਰ ਰੋਟੀ ਬਣਾਉਣ ਚਲੀ ਗਈ। ਗੁਰੀ ਨੀਤਿਕਾ ਨੂੰ ਨਾਲ ਲੈ ਆਪਣੇ ਕਮਰੇ 'ਚ ਆ ਗਿਆ ਤੇ ਫਿਰ ਉਸ ਨੂੰ ਕੋਲ ਬਿਠਾ ਕੇ ਗੁਰੀ ਸਮਝਾਉਣ ਲੱਗਾ, ਉਹ ਕਮਲੀਏ ਕੁੜੀਏ, ਮੈਂ ਕਿੰਨੀ ਵਾਰ ਕਿਹਾ ਆ, ਮੇਰੇ ਹੁੰਦੇ ਤੂੰ ਐਵੇਂ ਰੋਇਆ ਨਾ ਕਰ। ਜਦ ਤੱਕ ਮੈਂ ਤੇਰੇ ਨਾਲ ਆ ਨਾ, ਕੋਈ ਤੇਰਾ ਕੁਝ ਨਹੀਂ ਕਰ ਸਕਦਾ। ਤੂੰ ਉਸ ਕੱਲ ਦੇ ਜਵਾਕ ਦੀਆਂ ਗੱਲਾਂ ਸੁਣ ਕੇ ਰੋ ਰਹੀ ਏ। ਨੀਤਿਕਾ ਉਸ ਦੇ ਗਲ ਨਾਲ ਲੱਗ ਕੇ ਕਹਿਣ ਲੱਗੀ, ਗੁਰਜੀਤ ਜੀ, ਮੈਨੂੰ ਤਾਂ ਕਦੇ-ਕਦੇ ਬਹੁਤ ਡਰ ਲੱਗਦਾ ਆ, ਮੇਰੇ ਕਰਕੇ ਤੁਹਾਡੇ ਦੁਸ਼ਮਣ ਰੋਜ਼ ਇੱਕ-ਇੱਕ ਕਰਕੇ ਵਧਦੇ ਜਾ ਰਹੇ ਆ। ਪਤਾ ਨਹੀਂ ਇਹ ਸਭ ਕਦ ਖਤਮ ਹੋਏਗਾ। ਤੁਸੀਂ ਕਿਤੇ ਅੰਦਰ ਬਾਹਰ ਇਕੱਲੇ ਕਦੇ ਨਹੀਂ ਆਉਣਾ ਜਾਣਾ, ਠੀਕ ਹੈ? ਗੁਰੀ, ਠੀਕ ਆ ਜੀ, ਕਿਤੇ ਨਹੀਂ ਜਾਂਦਾ। ਬਸ ਹੁਣ ਖੁਸ਼ ਹੋ? ਨੀਤਿਕਾ ਹੱਸਦੇ ਹੋਏ ਉਸ ਨੂੰ ਜੱਫੀ ਪਾ ਕੇ ਕਹਿਣ ਲੱਗੀ, ਹਾਂਜੀ, ਬਹੁਤ ਜ਼ਿਆਦਾ ਖੁਸ਼। ਗੁਰੀ, ਫਿਰ ਹੁਣ ਸਿਰਫ ਜੱਫੀ ਨਾਲ ਹੀ ਕੰਮ ਸਾਰੀ ਜਾਓਗੇ, ਕੋਈ ਮਿੱਠੀ ਨਹੀਂ ਦੇਵੋਗੇ? ਨੀਤਿਕਾ, ਹੁਣ ਨਹੀਂ ਜੀ, ਰਾਤ ਨੂੰ ਜਿੰਨੀਆਂ ਕਹੋਗੇ ਓਨੀਆਂ ਮਿਲਣਗੀਆਂ। ਨਾਲੇ ਜੇ ਕੋਈ ਅੰਦਰ ਆ ਗਿਆ ਨਾ ਫਿਰ? ਗੁਰੀ, ਗੱਲ ਤਾਂ ਹੁੰਦੀ ਆ ਯਾਰ, ਮੈਂ ਰਾਤ ਤੱਕ ਕਿਵੇਂ ਇੰਤਜ਼ਾਰ ਕਰਾਂਗਾ? ਦਰਵਾਜ਼ਾ ਤਾਂ ਬੰਦ ਹੈ, ਕੌਣ ਆਏਗਾ? ਨੀਤਿਕਾ, ਤੁਸੀਂ ਫਿਰ ਆਪਣੀਆਂ ਅੱਖਾਂ ਬੰਦ ਕਰੋ।
ਗੁਰੀ, ਠੀਕ ਆ ਜੀ, ਲਓ ਕਰ ਲਈਆਂ। ਫਿਰ ਨਿਤਿਕਾ ਨੇ ਉਸੇ ਗਲ ਤੇ ਕਿਸ ਕੀਤੀ। ਗੁਰੀ, ਬਸ ਇੱਕ ਹੀ, ਕਿੰਨੀਆਂ ਸਾਰੀਆਂ ਕਰੋ ਨਾ, ਰਾਤ ਤੱਕ ਦਾ ਸਾਰਾ ਕੋਟਾ ਪੂਰਾ ਕਰ ਦਿਓ। ਨਿਤਿਕਾ, ਪੱਕਾ ਨਾ, ਫਿਰ ਰਾਤ ਕੋਈ ਨਹੀਂ ਮਿਲਣੀ। ਗੁਰੀ, ਠੀਕ ਹੈ ਜੀ, ਨਾ ਦੇਣਾ ਹੋਰ ਕੋਈ। ਨਿਤਿਕਾ ਨੇ ਫਿਰ ਉਸ ਦਾ ਚਿਹਰਾ ਆਪਣੇ ਹੱਥਾਂ 'ਚ ਫੜਿਆ ਤੇ ਸਾਰੇ ਚਿਹਰੇ ਤੇ ਲਿਪਸਟਿਕ ਦੇ ਨਿਸ਼ਾਨ ਬਣਾ ਦਿੱਤੇ। ਫਿਰ ਬਾਅਦ ਨਿਤਿਕਾ ਉਸਦੇ ਚਿਹਰੇ ਦੇ ਵੱਲ ਦੇਖ ਕੇ ਹੱਸਦੀ ਹੋਈ ਉੱਠ ਕੇ ਬਾਹਰ ਨੂੰ ਜਾਂਦੀ ਹੋਈ ਕਹਿਣ ਲੱਗੀ, ਆਪਣਾ ਮੂੰਹ ਪਹਿਲਾਂ ਸ਼ੀਸ਼ੇ 'ਚ ਦੇਖ ਲੈਣਾ, ਐਵੇਂ ਹੀ ਨਾ ਬਾਹਰ ਆ ਜਾਣਾ। ਜਦ ਉਸਨੇ ਉੱਠ ਕੇ ਆਪਣਾ ਮੂੰਹ ਸ਼ੀਸ਼ੇ 'ਚ ਦੇਖਿਆ ਤਾਂ ਹੱਸਣ ਲੱਗ ਪਿਆ। ਫਿਰ ਉਹ ਮੂੰਹ ਹੱਥ ਧੋ ਕੇ ਬਾਹਰ ਆ ਗਿਆ। ਅੱਜ ਨਿਤਿਕਾ ਦੇ ਨਾਨਾ ਜੀ ਵਾਪਸ ਜਾ ਰਹੇ ਸਨ। ਸਾਰੇ ਤਾਂ ਇਹੀ ਚਾਹੁੰਦੇ ਸਨ ਕਿ ਉਹ ਹੁਣ ਆਏ ਹਨ ਤਾਂ ਕੁਝ ਦਿਨ ਹੋਰ ਰਹਿ ਕੇ ਜਾਣ, ਪਰ ਉਹਨਾਂ ਦੀ ਸਿਹਤ ਤੇ ਡਾਕਟਰ ਨਾਲ ਉਹਨਾਂ ਦੀ ਫਿਕਸ ਅਪਾਇੰਟਮੈਂਟ ਉਹਨਾਂ ਨੂੰ ਹੋਰ ਰੁਕਣ ਦੀ ਇਜਾਜ਼ਤ ਨਹੀਂ ਸੀ ਦੇ ਰਹੀ। ਨਿਤਿਕਾ ਤੇ ਗੁਰੀ ਅੱਜ ਉਹਨਾਂ ਨੂੰ ਦਿੱਲੀ ਏਅਰਪੋਰਟ ਛੁਡਾਉਣ ਲਈ ਜਾ ਰਹੇ ਸਨ। ਕੇਰ ਤੇ ਉਸਦੀ ਘਰਵਾਲੀ ਨੇ ਬੜੇ ਸਨੇਹ ਪਿਆਰ ਨਾਲ ਉਹਨਾਂ ਨੂੰ ਵਿਦਾ ਕੀਤਾ। ਜਦੋਂ ਉਹ ਘਰੋਂ ਨਿਕਲੇ ਤਾਂ ਕੇਰ ਨੇ ਆਪਣੇ ਬੰਦੇ ਵੀ ਉਹਨਾਂ ਦੇ ਮਗਰ ਹੀ ਭੇਜ ਦਿੱਤੇ, ਤਾਂ ਜੋ ਕਿ ਰਾਹ ਵਿੱਚ ਗੱਜਣ ਕੋਈ ਉਲਟੀ ਸਿੱਧੀ ਹਰਕਤ ਨਾ ਕਰੇ। ਲੰਬਾ ਸਫ਼ਰ ਤੈਅ ਕਰਦੇ ਹੋਏ ਉਹ ਦੁਪਹਿਰ ਨੂੰ ਆਖਿਰ ਏਅਰਪੋਰਟ ਪਹੁੰਚ ਹੀ ਗਏ। ਗੁਰੀ ਨੇ ਗੱਡੀ 'ਚੋਂ ਉਤਰ ਕੇ ਡਿੱਗੀ 'ਚੋਂ ਸਮਾਨ ਉਤਾਰਿਆ ਤੇ ਫਿਰ ਦੋਵੇਂ ਉਹਨਾਂ ਨੂੰ ਅੰਦਰ ਤੱਕ ਛੱਡਣ ਲਈ ਤੁਰ ਪਏ। ਐਂਟਰੀ ਗੇਟ ਕੋਲ ਪਹੁੰਚ ਕੇ ਨਿਤਿਕਾ ਆਪਣੇ ਨਾਨੂ ਜੀ ਦੇ ਗਲ ਨਾਲ ਲੱਗ ਕੇ ਰੋਣ ਲੱਗ ਪਈ। ਉਸਦੇ ਨਾਨਾ ਜੀ ਨੇ ਉਸ ਨੂੰ ਚੁੱਪ ਕਰਵਾਉਂਦਿਆਂ ਕਹਿਣ ਲੱਗੇ, ਬੇਟਾ ਜੀ, ਕੁਝ ਦਿਨਾਂ ਤੱਕ ਤੁਸੀਂ ਮੇਰੇ ਕੋਲ ਹੀ ਆ ਜਾਣਾ ਆ, ਫਿਰ ਰੋ ਕਿਉਂ ਰਹੇ ਹੋ? ਗੁਰਜੀਤ ਤੈਨੂੰ ਬਹੁਤ ਪਿਆਰ ਕਰਦਾ ਏ, ਦੇਖ ਲਈਂ ਉਸਦੇ ਪਿਆਰ ਨੇ ਤੈਨੂੰ ਮੇਰਾ ਚੇਤਾ ਵੀ ਭੁਲਾ ਦੇਣਾ ਏ। ਚੱਲ ਹੁਣ ਹੱਸ ਕੇ ਮੈਨੂੰ ਵਿਦਾ ਕਰ, ਮੈਂ ਤੇਰਾ ਹੱਸਦਾ ਹੋਇਆ ਚਿਹਰਾ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਹਾਂ। ਨਿਤਿਕਾ ਆਪਣੇ ਹੰਝੂ ਪੂੰਝ ਕੇ ਹੱਸਣ ਲੱਗੀ। ਫਿਰ ਗੁਰੀ ਨੂੰ ਸਾਈਡ ਤੇ ਲਿਜਾ ਕੇ ਨਾਨਾ ਜੀ ਕਹਿਣ ਲੱਗੇ, ਪੁੱਤ, ਮੈਂ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਏ ਆਪਣੀ ਧੀ ਨੂੰ। ਜੇ ਇਹ ਕਦੇ ਕੋਈ ਗਲਤੀ ਕਰੇ ਨਾ, ਗੁੱਸੇ 'ਚ ਪੁੱਠਾ ਸਿੱਧਾ ਬੋਲ ਦੇਵੇ, ਤਾਂ ਉਸੇ ਲਈ ਮੈਂ ਹੁਣੇ ਤੋਂ ਮਾਫੀ ਮੰਗਦਾ ਹਾਂ। ਗੁਰੀ, ਨਾਨਾ ਜੀ, ਇਹ ਕੀ ਕਹਿ ਰਹੇ ਹੋ ਤੁਸੀਂ? ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਉਸ ਨੂੰ ਆਪਣੇ ਘਰ ਲੈ ਕੇ ਆਇਆ ਹਾਂ। ਮੇਰਾ ਵਾਅਦਾ ਆ, ਉਸ ਦੀ ਅੱਖ 'ਚੋਂ ਕਦੇ ਦੁੱਖ ਦਾ ਮੈਂ ਇੱਕ ਹੰਝੂ ਵੀ ਡਿੱਗਣ ਨਹੀਂ ਦੇਵਾਂਗਾ। ਇੰਨੀਆਂ ਖੁਸ਼ੀਆਂ ਦੇਵਾਂਗਾ ਉਸ ਨੂੰ ਕਿ ਉਹ ਦੁੱਖ ਕੀ ਹੁੰਦਾ ਏ ਇਹ ਭੁੱਲ ਹੀ ਜਾਵੇਗੀ। ਸ਼ਾਬਾਸ਼ ਪੁੱਤਰਾ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਆਹ ਲੈ ਫੜ। ਉਸ ਦੀ ਜੇਬ 'ਚ ਪੈਸੇ ਪਾਉਂਦੇ ਹੋਏ ਕਹਿਣ ਲੱਗੇ, ਪਹਿਲੀ ਵਾਰ ਆਪਣੀ ਧੀ ਦੇ ਸਹੁਰੇ ਘਰ ਆਇਆ, ਖਾਲੀ ਹੱਥ ਵਾਪਸ ਜਾਂਦਾ ਚੰਗਾ ਥੋੜਾ ਲੱਗਦਾ ਆ। ਰੱਖ ਲੈ, ਤੁਹਾਡੇ ਕੰਮ ਆਉਣਗੇ। ਗੁਰੀ, ਪਰ ਇੰਨੇ ਜ਼ਿਆਦਾ ਜੀ, ਉਹ ਵੀ ਪਾਉਂਡ? ਰਹਿਣ ਦੋ ਤੁਸੀਂ, ਘੱਟ ਕਰ ਦੋ। ਨਿਤਿਕਾ ਨੂੰ ਪਤਾ ਚੱਲੇਗਾ ਤਾਂ ਉਹ ਪਤਾ ਨਹੀਂ ਮੇਰੇ ਬਾਰੇ ਕੀ ਸੋਚੇਗੀ।
ਉਹ ਪੁੱਤ ਕੁਝ ਨਹੀਂ ਕਹਿੰਦੀ, ਤੂੰ ਇੱਕ ਮਿੰਟ ਰੁਕ, ਕਹਿ ਕੇ ਨੀਤਿਕਾ ਨੂੰ ਆਪਣੇ ਕੋਲ ਬੁਲਾਇਆ ਤੇ ਉਸ ਨੂੰ ਪੈਸੇ ਦਿੰਦੇ ਹੋਏ ਕਹਿਣ ਲੱਗੇ, ਆ ਲੈ ਫੜ ਪੁੱਤ, ਇਸ ਵਾਰੀ ਤੂੰ ਪੈਸੇ ਮੰਗੇ ਹੀ ਨਹੀਂ, ਸਾਂਭ ਕੇ ਰੱਖੀ, ਤੇਰੇ ਕੰਮ ਆਉਣਗੇ, ਨਾਲੇ ਮੈਂ ਗੁਰਜੀਤ ਨੂੰ ਵੀ ਦਿੱਤੇ ਆ। ਹੁਣ ਬਚਪਨ ਵਾਂਗ ਉਸ ਦੇ ਨਾਲ ਵੀ ਲੜ ਝਗੜ ਕੇ ਉਸੇ ਪੈਸੇ ਖੋਹ ਨਾ ਲਈਂ, ਕਹਿ ਕੇ ਹੱਸਣ ਲੱਗੀ। ਨਿਤਿਕਾ, ਕੀ ਏ ਨਾਨੂ, ਮੈਂ ਹੁਣ ਵੱਡੀ ਹੋ ਗਈ ਹਾਂ, ਉਹ ਤਾਂ ਮੈਂ ਛੋਟੀ ਹੁੰਦੀ ਕਰਦੀ ਹੁੰਦੀ ਸੀ। ਹੁਣ ਤੁਹਾਡੇ ਜਾਣ ਪਿੱਛੋਂ ਦੇਖਣਾ ਇਹਨਾਂ ਨੇ ਮੇਰੀ ਇਸ ਗੱਲ ਤੇ ਕਿੰਨੀ ਟੰਗ ਖਿੱਚਣੀ ਆ। ਗੁਰੀ, ਨਿਤਿਕਾ ਤੂੰ ਬਚਪਨ ਤੋਂ ਸੱਚੀ ਇੰਨੀ ਭੁੱਖੀ ਆ? ਨਿਤਿਕਾ ਉਸੇ ਮਾਰਦੀ ਹੋਈ ਕਹਿਣ ਲੱਗੀ, ਕੀ ਏ ਯਾਰ, ਨਾਨੂ ਦੇਖਿਆ ਨਾ, ਇਹ ਹੁਣੇ ਹੀ ਸ਼ੁਰੂ ਹੋ ਗਏ। ਉਹਨਾਂ ਨੂੰ ਦੋਨਾਂ ਨੂੰ ਆਪਣੀਆਂ ਬਾਹਾਂ 'ਚ ਲੈਂਦੇ ਹੋਏ ਉਸ ਦੇ ਨਾਨੂ ਕਹਿਣ ਲੱਗੇ, ਬਸ ਬਈ ਲੜਨਾ ਨਹੀਂ, ਪਿਆਰ 'ਚ ਹਾਸਾ ਮਜ਼ਾਕ ਤਾਂ ਚੱਲਦਾ ਆ, ਰੱਬ ਕਰੇ ਤੁਸੀਂ ਹਮੇਸ਼ਾ ਐਵੇਂ ਹੀ ਹੱਸਦੇ ਰਹੋ। ਚਲੋ ਚੰਗਾ, ਮੈਂ ਹੁਣ ਚੱਲਦਾ ਆ, ਕਹਿ ਕੇ ਉਹਨਾਂ ਨੂੰ ਸਿਰ ਪਲੋਸ ਕੇ ਪਿਆਰ ਦਿੱਤਾ ਤੇ ਫਿਰ ਅੰਦਰ ਨੂੰ ਚੱਲ ਪਏ। ਦੋਵੇਂ ਖੜੇ ਉਹਨਾਂ ਨੂੰ ਦੇਖ ਕੇ ਹੱਥ ਹਿਲਾ ਕੇ ਅਲਵਿਦਾ ਕੀਤਾ। ਫਿਰ ਗੁਰੀ ਕਹਿਣ ਲੱਗਾ, ਹਾਂਜੀ ਆਹ ਲਓ ਫੜੋ ਆਪਣੇ ਪੈਸੇ, ਮੇਰੇ ਤੋਂ ਤਾਂ ਨਹੀਂ ਲੜ ਹੋਣਾ ਤੁਹਾਡੇ ਨਾਲ। ਨਿਤਿਕਾ, ਸੋਹਣੇ ਕੀ ਏ, ਮੈਂ ਉਹ ਸਭ ਤਾਂ ਬਚਪਨ 'ਚ ਕਰਦੀ ਸੀ, ਹੁਣ ਤੁਸੀਂ ਬਾਰ-ਬਾਰ ਮੇਰੀ ਟੰਗ ਨਾ ਖਿੱਚੋ, ਕਹਿ ਕੇ ਉਸੇ ਗਲ ਨਾਲ ਲੱਗ ਗਈ। ਗੁਰੀ, ਚੱਲੀਏ ਫਿਰ ਹੁਣ ਘਰ ਨੂੰ ਜੀ, ਬੇਬੇ ਬਾਪੂ ਰਾਹ ਦੇਖ ਰਹੇ ਹੋਣੇ ਆ। ਨਿਤਿਕਾ, ਦੇਖੋ ਨਾ ਇੰਨਾ ਸੋਹਣਾ ਪਿਆਰ ਕਰਨ ਵਾਲਾ ਮੌਸਮ ਆ, ਹੁਣੇ ਘਰ ਜਾ ਕੇ ਕੀ ਕਰਨਾ ਆ? ਗੁਰੀ, ਪਹਿਲਾਂ ਆਪਾਂ ਟਾਈਮ ਨਾਲ ਘਰ ਚੱਲੀਏ, ਐਵੇਂ ਬੇਬੇ ਬਾਪੂ ਫਿਕਰ ਕਰਦੇ ਹੋਣਗੇ, ਜਿੰਨਾ ਪਿਆਰ ਕਰਨਾ ਆ ਤੁਸੀਂ ਘਰ ਜਾ ਕੇ ਕਰ ਲੈਣਾ, ਚੱਲ ਆ ਜਾਓ। ਉਸ ਨੂੰ ਬਾਂਹ ਤੋਂ ਫੜ ਆਪਣੇ ਨਾਲ ਬਾਹਰ ਨੂੰ ਲੈ ਆਇਆ। ਫਿਰ ਉਹ ਦੋਵੇਂ ਗੱਡੀ 'ਚ ਬੈਠ ਕੇ ਘਰ ਨੂੰ ਚੱਲ ਪਏ। ਰਸਤੇ 'ਚ ਨਿਤਿਕਾ ਗੁਰੀ ਨੂੰ ਕਹਿਣ ਲੱਗੀ, ਗੁਰਜੀਤ ਜੀ ਤੁਸੀਂ ਇੱਕ ਗੱਲ ਨੋਟ ਕੀਤੀ ਆ? ਇੱਕ ਕਾਲੀ ਗੱਡੀ ਆਪਣਾ ਪਹਿਲਾਂ ਜਦ ਆਪਾਂ ਆ ਰਹੇ ਸਾਂ ਉਦੋਂ ਵੀ ਪਿੱਛਾ ਕਰ ਰਹੀ ਸੀ, ਹੁਣ ਜਦ ਆਪਾਂ ਵਾਪਸ ਜਾ ਰਹੇ ਹਾਂ ਹੁਣ ਵੀ ਆਪਣਾ ਪਿੱਛਾ ਕਰ ਰਹੀ ਹੈ। ਉਸੇ ਗੱਲ ਸੁਣ ਕੇ ਗੁਰੀ ਹੱਸਦਾ ਹੋਇਆ ਕਹਿਣ ਲੱਗਾ, ਤੁਹਾਨੂੰ ਹੁਣ ਪਤਾ ਲੱਗਾ ਕੋਈ ਗੱਡੀ ਆਪਣਾ ਪਿੱਛਾ ਕਰ ਰਹੀ ਹੈ? ਉਸ ਗੱਡੀ 'ਚ ਹੋਰ ਕੋਈ ਨਹੀਂ, ਬਾਪੂ ਜੀ ਦੇ ਹੀ ਆਦਮੀ ਆ, ਤਾਂ ਕਿ ਗੱਜਣ ਤਾਇਆ ਕੋਈ ਪੁੱਠੀ ਸਿੱਧੀ ਹਰਕਤ ਨਾ ਕਰੇ, ਆਪਣੀ ਸੇਫਟੀ ਲਈ ਬਾਪੂ ਜੀ ਨੇ ਆਪਣੇ ਮਗਰ ਭੇਜੇ ਸੀ। ਨਿਤਿਕਾ, ਗੁਰੀ ਇੱਕ ਗੱਲ ਕਹਾਂ? ਗੁਰੀ, ਹਾਂਜੀ ਕਹੋ। ਨਿਤਿਕਾ, ਹੁਣ ਤਾਂ ਚਾਹੇ ਮੈਨੂੰ ਮੌਤ ਵੀ ਆ ਜਾਵੇ ਮੈਨੂੰ ਕੋਈ ਗਮ ਨਹੀਂ ਆ, ਜ਼ਿੰਦਗੀ ਨੇ ਮੈਨੂੰ ਸਭ ਕੁਝ ਦੇ ਦਿੱਤਾ ਆ, ਹੁਣ ਮੈਨੂੰ ਆਪਣੀ ਇਸ ਜ਼ਿੰਦਗੀ ਤੋਂ ਕੋਈ ਸ਼ਿਕਵਾ ਨਹੀਂ ਆ। ਗੁਰੀ, ਪਾਗਲ ਹੋ ਗਈ ਏ, ਕਿਹੋ ਜਿਹੀਆਂ ਗੱਲਾਂ ਕਰ ਰਹੀ ਏ, ਹਲੇ ਤਾਂ ਆਪਾਂ ਪੂਰੀ ਉਮਰ ਇਕੱਠਿਆਂ ਨੇ ਬਿਤਾਉਣੀ ਆ।
ਮੇਰਾ ਪਤਾ ਕੀ ਸੁਪਨਾ ਆ, ਜਦ ਆਪਾਂ ਦੋਨਾਂ ਨੇ ਬੁੱਢੇ ਹੋ ਜਾਣਾ ਆ ਨਾ, ਤਾਂ ਤੂੰ ਆਪਣੇ ਕੰਬਦੇ ਹੱਥਾਂ ਨਾਲ ਜਦ ਆਪਣੇ ਵਾਲਾਂ ਨੂੰ ਵਾਹੁਣ ਦੀ ਕੋਸ਼ਿਸ਼ ਕਰਦੀ ਹੋਇਆ ਕਰੇਂਗੀ ਨਾ, ਤਾਂ ਮੈਂ ਆ ਕੇ ਤੇਰੇ ਹੱਥੋਂ ਕੰਘਾ ਫੜ ਕੇ ਤੇਰੇ ਵਾਲ ਆਪਣੇ ਹੱਥੀਂ ਵਾਹਿਆ ਕਰਾਂਗਾ ਤੇ ਆਪਾਂ ਦੋਵੇਂ ਮਿਲ ਕੇ ਸ਼ਾਮ ਨੂੰ ਬੈਠ ਕੇ ਚਾਹ ਪੀਂਦੇ ਹੋਏ ਆਪਣੇ ਉਹ ਜਵਾਨੀ ਵਾਲੇ ਪਿਆਰ ਭਰੇ ਦਿਨ ਯਾਦ ਕਰਿਆ ਕਰਾਂਗੇ। ਨਿਤਿਕਾ, ਹਾਂ ਕਿੰਨਾ ਪਿਆਰਾ ਸੁਪਨਾ ਏ, ਮੈਨੂੰ ਨਹੀਂ ਦੱਸਦੇ ਕੁਝ ਵੀ, ਕੱਲੇ ਕੱਲੇ ਹੀ ਸੁਪਨੇ ਲੈਂਦੇ ਰਹਿੰਦੇ ਆ। ਮੈਂ ਪਤਾ ਕੀ ਕਰਿਆ ਕਰਨਾ ਆ, ਐਤਵਾਰ ਨੂੰ ਜਦ ਤੁਸੀਂ ਆਪਣੇ ਸਿਰ 'ਚ ਮਹਿੰਦੀ ਲਗਾਇਆ ਕਰਨੀ ਆ ਤਾਂ ਮੈਂ ਆ ਕੇ ਤੁਹਾਡੇ ਤੋਂ ਬ੍ਰਸ਼ ਲੈ ਕੇ ਆਪ ਲਗਾਇਆ ਕਰਾਂਗੀ। ਗੁਰੀ, ਆਪਣਾ ਪਿਆਰ ਇੰਨੀ ਦੂਰ ਤੱਕ ਜਾਊਗਾ? ਨਿਤਿਕਾ, ਹੋਰ ਕੀ, ਰੂਹਾਂ ਦਾ ਪਿਆਰ ਏ ਜਨਾਬ, ਇਹ ਤਾਂ ਮਰ ਕੇ ਵੀ ਇਹ ਖਤਮ ਨਹੀਂ ਹੋਏਗਾ, ਕਹਿ ਕੇ ਉਸਦੇ ਗਲ ਨਾਲ ਲੱਗ ਗਈ। ਗੁਰੀ, ਮੈਨੂੰ ਭੁੱਖ ਲੱਗੀ ਆ। ਗੁਰੀ, ਭੁੱਖ ਤਾਂ ਮੈਨੂੰ ਵੀ ਲੱਗੀ, ਦੱਸੋ ਕੀ ਖਾਓਗੇ? ਨਿਤਿਕਾ, ਮੈਂ ਚਿਪਸ ਤੇ ਮਿਕਸ ਫਰੂਟ ਜੂਸ ਪੀਵਾਂਗੀ। ਗੁਰੀ, ਬਸ ਇੰਨਾ ਜ਼ਿਆਦਾ ਖਾਓਗੇ? ਕੁਝ ਚੱਜ ਦਾ ਵੀ ਖਾ ਪੀ ਲਿਆ ਕਰੋ, ਦੇਖੋ ਕਿਵੇਂ ਸੁੱਕੇ ਪਏ ਹੋ, ਉਸਦੇ ਕਮਰ ਤੇ ਚੁੰਡੀ ਵੜਦੇ ਕਹਿਣ ਲੱਗਾ। ਨਿਤਿਕਾ, ਯਾਰ ਕੀ ਤੁਹਾਨੂੰ ਪਤਾ ਹੈ ਨਾ ਮੈਨੂੰ ਗੁਦਗੁਦੀ ਬਹੁਤ ਹੁੰਦੀ ਆ, ਜਾਣਬੁੱਝ ਕੇ ਤੁਸੀਂ ਮੈਨੂੰ ਇਦਾਂ ਛੇੜਦੇ ਹੋ, ਨਾਲੇ ਵੈਸੇ ਵੀ ਇਸ ਨੂੰ ਫਿਟਨੈਸ ਕਹਿੰਦੇ ਆ। ਗੁਰੀ ਹੱਸਦੇ ਹੋਏ ਕਹਿਣ ਲੱਗਾ, ਸਾਡੇ ਪਿੰਡਾਂ 'ਚ ਇਸ ਨੂੰ ਕੁਪੋਸ਼ਣ ਕਹਿੰਦੇ ਆ। ਨਿਤਿਕਾ, ਮੈਂ ਸੱਚੀ ਇੰਨੀ ਮਾੜੀ ਲੱਗਦੀ ਆ? ਖੁਦ ਨੂੰ ਦੇਖਦੇ ਹੋਏ ਕਹਿਣ ਲੱਗੀ। ਤੁਸੀਂ ਦੱਸੋ ਨਾ, ਮੈਂ ਖੁਦ ਨੂੰ ਬਦਲ ਲਵਾਂਗੀ। ਗੁਰੀ, ਜੀ ਨਹੀਂ, ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤੁਸੀਂ ਜਿਵੇਂ ਵੀ ਹੋ ਨਾ ਮੈਨੂੰ ਬਹੁਤ ਪਸੰਦ ਹੋ। ਇੱਕ ਗੱਲ ਕਹਾਂ, ਕਦੇ ਵੀ ਖੁਦ ਨੂੰ ਕਿਸੇ ਦੇ ਲਈ ਨਾ ਬਦਲੋ, ਕਿਉਂਕਿ ਰੱਬ ਨੇ ਜਿਵੇਂ ਦਾ ਵੀ ਤੁਹਾਨੂੰ ਬਣਾਇਆ ਹੈ ਨਾ, ਉਦਾਂ ਦੇ ਹੀ ਰਹੋ। ਤੁਹਾਨੂੰ ਪਿਆਰ ਕਰਨ ਵਾਲੇ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਤੁਸੀਂ ਦਿਖਦੇ ਕਿਵੇਂ ਹੋ, ਤੁਹਾਡਾ ਰੰਗ ਰੂਪ ਕੱਦ ਕਾਠ ਕਿੱਦਾਂ ਦਾ ਆ। ਹਰ ਗੱਲ ਰੂਹਾਂ ਦੀ ਆ ਜਾਂਦੀ ਆ ਨਾ, ਫਿਰ ਰੰਗ ਰੂਪ ਕੱਦ ਕਾਠ ਇਹ ਸਭ ਗੱਲਾਂ ਕੋਈ ਮਾਇਨੇ ਨਹੀਂ ਰੱਖਦੀਆਂ। ਨਿਤਿਕਾ, ਤੁਸੀਂ ਕਿੰਨੀਆਂ ਵਧੀਆ ਗੱਲਾਂ ਕਰਦੇ ਹੋ, ਜੀ ਕਰਦਾ ਮੈਂ ਸਾਰੀ ਉਮਰ ਤੇਰੀ ਸਿਰਹਾਣੇ ਬੈਠੀ ਸੁਣੀ ਜਾਵਾਂ। ਗੁਰੀ ਗੱਡੀ ਰੋਕਦਿਆਂ ਕਹਿਣ ਲੱਗਾ, ਫਿਲਹਾਲ ਤਾਂ ਤੁਸੀਂ ਗੱਡੀ 'ਚ ਬੈਠੇ ਹੋ, ਮੈਂ ਕੁਝ ਖਾਣ ਲਈ ਲੈ ਕੇ ਆਉਣਾ ਆ। ਨਿਤਿਕਾ, ਗੁਰੀ ਅੰਦਰ ਜਾ ਕੇ ਬੈਠ ਕੇ ਖਾਣੇ ਆ ਨਾ? ਗੁਰੀ, ਜੀ ਨਹੀਂ, ਬਾਪੂ ਜੀ ਨੇ ਮਨਾ ਕੀਤਾ ਆ, ਕਿਤੇ ਵੀ ਜ਼ਿਆਦਾ ਦੇਰ ਰੁਕਣਾ ਨਹੀਂ, ਸੋ ਤੁਸੀਂ ਬੈਠੋ ਮੈਂ ਲੈ ਕੇ ਆਇਆ। ਨਾਲੇ ਹਥਿਆਰ ਨਾ ਤੁਹਾਡੇ ਕੋਲ, ਜੇ ਕੋਈ ਵੀ ਗੱਡੀ ਦੇ ਦੁਆਲੇ ਆਲੇ ਦੁਆਲੇ ਸ਼ੱਕੀ ਘੁੰਮਦਾ ਹੋਇਆ ਨਜ਼ਰ ਆਇਆ ਨਾ, ਤਾਂ ਬਿਨਾਂ ਕੁਝ ਸੋਚੇ ਗੋਲੀ ਚਲਾ ਦੇਣਾ, ਬਾਕੀ ਮੇਰਾ ਧਿਆਨ ਵੀ ਤੁਹਾਡੇ ਤੇ ਹੀ ਰਹੇਗਾ, ਤੁਸੀਂ ਬੈਠੋ। ਫਿਰ ਗੁਰੀ ਖਾਣ ਪੀਣ ਦਾ ਸਮਾਨ ਲੈਣ ਢਾਬੇ ਤੇ ਆ ਗਿਆ। ਜਦੋਂ ਉਹ ਸਮਾਨ ਲੈ ਕੇ ਪਿੱਛੇ ਮੁੜਿਆ ਤਾਂ ਪਿੱਛੇ ਨਿਤਿਕਾ ਨੂੰ ਖੜੀ ਦੇਖ ਕੇ ਕਹਿਣ ਲੱਗਾ, ਧੰਨਵਾਦ ਜੀ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।